ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅੱਜ ਜਿਹੜੀ ਸਮੱਸਿਆ ਤੋਂ ਤੁਹਾਨੂੰ ਦੱਸਣ ਲੱਗੇ ਆ ਵੀ ਆਮ ਇਹ ਲੇਡੀ ਜਾਂ ਪੁਰਸ਼ ਦੀ ਉਦੋਂ ਇਹ ਸਮੱਸਿਆ ਵੱਧਦੀ ਆ ਜਦੋਂ ਉਮਰ ਇਹ ਮਤਲਬ ਸਮਝ ਲਓ ਵੀ ਪਚਵੰਜਾ ਤੋਂ ਉੱਪਰ ਹੋ ਜਾਂਦੀ ਹੈ ਇਨਸਾਨ ਦੀ, ਫਿਰ ਇਹ ਸਮੱਸਿਆ ਦਾ ਬਹੁਤ ਜ਼ਿਆਦਾ ਖਤਰਾ ਬਣ ਜਾਂਦਾ ਹੈ। ਇਹ ਨਹੀਂ ਵੀ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਵੀ ਸਾਰਿਆਂ ਨੂੰ ਹੋ ਜਾਂਦਾ, ਤਕਰੀਬਨ ਤਕਰੀਬਨ ਪੰਜਾਹ ਪਰਸੈਂਟ ਲੋਕਾਂ ਦੇ ਵਿੱਚ ਇਹ ਸਮੱਸਿਆ ਪਾਈ ਜਾਂਦੀ ਹੈ। ਦੇਖੋ, ਸਮੱਸਿਆ ਭਾਵੇਂ ਕੋਈ ਵੀ ਹੋਵੇ, ਹੱਲ ਹਰੇਕ ਸਮੱਸਿਆ ਦਾ ਹੁੰਦਾ। ਠੀਕ ਆ, ਹੁਣ ਡਾਕਟਰ ਆਪਰੇਸ਼ਨਾਂ ਨਾਲ ਵੀ ਇਸ ਬਿਮਾਰੀ ਨੂੰ ਠੀਕ ਕਰਦੇ ਨੇ, ਦਵਾਈਆਂ ਦੇ ਕੇ ਵੀ ਕਾਫੀ ਲੰਬਾ ਦੇਰ ਤੱਕ ਦਵਾਈਆਂ ਚਲਾਉਂਦੇ ਨੇ, ਠੀਕ ਹੋ ਜਾਂਦੀ ਹੈ। ਪਰ ਅੱਗੇ ਵੀ ਬਜ਼ੁਰਗਾਂ ਨੂੰ ਇਹ ਦੱਸਦੇ ਨੇ ਬਿਮਾਰੀ ਹੋ ਜਾਂਦੀ ਸੀ ਅਤੇ ਇਹਦਾ ਇਲਾਜ ਕੀ ਸੀ? ਘਰੇਲੂ ਨੁਕਤੇ ਵਰਤ ਕੇ ਉਹ ਠੀਕ ਹੋ ਜਾਂਦੀ ਸੀ। ਅਤੇ ਅੱਜ ਕੱਲ੍ਹ ਅਸੀਂ ਮੈਡੀਸਨ ਲੈਂਦੇ ਹਾਂ ਅਤੇ ਮੈਡੀਸਨ ਖਾਂਦੇ ਖਾਂਦੇ ਸਾਨੂੰ ਇੱਕ ਬਿਮਾਰੀ ਤਾਂ ਅਸੀਂ ਕੰਟਰੋਲ 'ਚ ਕਰ ਲੈਂਦੇ ਹਾਂ ਅਤੇ ਨਾਲ ਕਈ ਬਿਮਾਰੀਆਂ ਹੋਰ ਜਨਮ ਲੈ ਲੈਂਦੀਆਂ ਨੇ, ਹੈ ਕਿ ਨਹੀਂ? ਕਿਉਂ ਦਵਾਈਆਂ ਦੇ ਵਿੱਚ ਕੁਝ ਮੈਡੀਸਨ ਦੇ ਵਿੱਚ ਇਹੋ ਜਿਹਾ ਇਹੋ ਜਿਹਾ ਕੈਮੀਕਲ ਹੁੰਦਾ ਵੀ ਜਿਹੜਾ ਸਰੀਰ 'ਤੇ ਸੱਟ ਪਟਸ ਕਰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਦੇਖੋ, ਜਿਹੜਾ ਮੈਂ ਤੁਹਾਨੂੰ ਬੜਾ ਹੀ ਸੌਖਾ ਅਤੇ ਸਰਲ ਤਰੀਕਾ ਦੱਸਣ ਲੱਗੀ ਹਾਂ, ਦੇਖੋ ਗੱਲ ਦਾ ਮਜ਼ਾਕ ਨਾ ਸਮਝਿਆ ਕਰੋ ਵੀ ਬੇਬੇ ਖਣੀ ਐਵੇਂ ਕਹਿੰਦੀ ਆ, ਐਵੇਂ ਨਹੀਂ ਕਹਿੰਦੀ। ਦੇਖੋ, ਸਾਡੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣੀ ਸੀ ਪਚਵੰਜਾ ਸੱਠ ਸਾਲ ਦੀ ਔਰਤ ਸੀ, ਉਹਨੂੰ ਇਹ ਬਿਮਾਰੀ ਹੋ ਗਈ ਸੀ। ਇਹ ਬਿਮਾਰੀ ਮਤਲਬ ਦੇਖੋ ਹੁਣ ਚੱਲ ਸੰਗ ਵੀ ਕਾਹਦੀ ਆ, ਸ਼ਰਮ ਵੀ ਕਾਹਦੀ ਆ ਇਹਦੇ ਵਿੱਚ। ਜਦੋਂ ਕੋਈ ਰੋਗ ਹੁੰਦਾ ਆਪਾਂ ਡਾਕਟਰ ਨੂੰ ਨਹੀਂ ਦੱਸਦੇ ਹੈਗੇ, ਹੈ ਕਿ ਨਹੀਂ? ਡਾਕਟਰ ਵੀ ਆਪਾਂ ਨੂੰ ਪੁੱਛਦਾ ਵੀ ਭਾਈ ਐਂ ਫਲਾਨਾ, ਸਾਰਾ ਕੁਛ ਪੁੱਛਦਾ ਨਾ ਵੀ ਤੁਹਾਨੂੰ ਇਹ ਬਿਮਾਰੀ ਕਿੱਥੋਂ ਸ਼ੁਰੂ ਹੋਈ, ਕਦ ਤੋਂ ਹੋਈ, ਸਾਰਾ ਕੁਛ ਪੁੱਛਦਾ। ਜੇ ਆਪਾਂ ਨਹੀਂ ਦੱਸਾਂਗੇ ਤਾਂ ਡਾਕਟਰ ਵੀ ਆਪਣੀ ਬਿਮਾਰੀ ਦਾ ਇਲਾਜ ਨਹੀਂ ਕਰ ਸਕਦਾ। ਅਤੇ ਹੁਣ ਜਿਹੜੀ ਆਪਾਂ ਤੁਹਾਨੂੰ ਬਿਮਾਰੀ ਦੱਸਣ ਲੱਗੇ ਹਾਂ, ਇਹ ਬਿਮਾਰੀ ਲੇਡੀ ਦੇ ਵਿੱਚ ਵੀ ਆ ਅਤੇ ਪੁਰਸ਼ ਦੇ ਵਿੱਚ ਵੀ ਆ। ਦੇਖੋ, ਜਦੋਂ ਲੇਡੀ ਦੇ ਵਿੱਚ ਵੀ ਆ ਤਾਂ ਲੇਡੀ ਵੀ ਸ਼ਰਮ ਮੰਨਦੀ ਆ ਡਾਕਟਰ ਕੋਲੇ ਦੱਸਣ ਦੀ, ਜੇ ਪੁਰਸ਼ ਨੂੰ ਆ ਤਾਂ ਪੁਰਸ਼ ਵੀ ਇਸ ਗੱਲ ਦੀ ਸੰਗ ਮੰਨਦਾ। ਦੇਖੋ, ਘਰੇ ਧੀਆਂ ਨੂੰਹਾਂ ਆਈਆਂ ਹੁੰਦੀਆਂ ਨੇ, ਕੱਪੜੇ ਧਵਾਉਣ ਤੋਂ ਵੀ ਦਿੱਕਤ ਹੁੰਦੀ ਆ, ਕਿਉਂ ਕੱਪੜਿਆਂ ਦੇ ਵਿੱਚੋਂ ਫਿਰ ਸਮੈਲ ਆਉਣ ਲੱਗ ਜਾਂਦੀ ਹੈ ਬਿਮਾਰੀ ਨਾਲ। ਅਤੇ ਜਿੱਥੇ ਬੈਠਣਾ ਉੱਥੇ ਵੀ ਗਿੱਲਾ, ਬਿਸਤਰੇ 'ਤੇ ਬੈਠਣਾ ਪੈਣਾ ਹਰ ਟਾਈਮ। ਦੇਖੋ, ਜਿਹਨੂੰ ਇਹ ਬਿਮਾਰੀ ਹੁੰਦੀ ਹੈ ਤਾਂ ਉਹਨੂੰ ਇਹ ਪਤਾ ਹੁੰਦਾ। ਇਹ ਇੱਕ ਸਾਡੇ ਵੀ ਰਿਸ਼ਤੇਦਾਰ 'ਚ ਬੜੀ ਪਰੇਸ਼ਾਨ ਰਹਿੰਦੀ ਸੀ ਉਹ ਵਿਚਾਰੀ। ਉਹਨੂੰ ਇੱਕ ਨੇ ਕਿਸੇ ਵੈਦ ਦਾ ਪਤਾ ਲੱਗਿਆ, ਕਿਸੇ ਵੈਦ ਕੋਲੇ ਗਈ ਵੀ ਮੈਂ ਉਹਦਾ ਨਾਂ ਤਾਂ ਨਹੀਂ ਪੁੱਛਿਆ ਵੈਦ ਦਾ, ਜਾਣੀ ਉਹਨੇ ਉਹ ਚੀਜ਼ਾਂ ਜ਼ਰੂਰ ਮੈਨੂੰ ਦੱਸੀਆਂ। ਉਹ ਕਹਿੰਦੀ ਵੀ ਪੰਜਾਹ ਗ੍ਰਾਮ ਧਨੀਏ ਦੇ ਸੁੱਕੇ ਹੋਏ ਬੀਜ ਪੰਜਾਹ ਗ੍ਰਾਮ ਜਿਹੜਾ ਔਲਾ ਹੁੰਦਾ ਸੁੱਕਿਆ ਹੋਇਆ ਉਹਦਾ ਪਾਊਡਰ, ਸੁੱਕਾ ਪਾਊਡਰ, ਪੰਜਾਹ ਗ੍ਰਾਮ ਮਿਸ਼ਰੀ ਧਾਗੇ ਵਾਲੀ, ਪੰਜਾਹ ਗ੍ਰਾਮ ਏ ਕਤੀਰਾ ਗੂੰਦ। ਉਹ ਕਹਿੰਦੀ ਇਹਨਾਂ ਚਾਰਾਂ ਚੀਜ਼ਾਂ ਨੂੰ ਸਮਾਰ 'ਚ ਹੀ ਰਗੜ ਕੇ ਕੱਪੜ ਛਾਣ ਕਰਕੇ, ਕਹਿੰਦੀ ਛਾਨੀ ਥਈ ਮੈਂ ਕਿਸੇ ਸੁੱਕੇ ਡੱਬੇ 'ਚ ਪਾ ਕੇ ਰੱਖ ਲਿਆ। ਕਹਿੰਦੀ ਉਹ ਮੈਂ ਖਾਣਾ ਖਾਣ ਤੋਂ ਬਾਅਦ ਜਦੋਂ ਪੈਣਾ, ਉਹ ਤੋਂ ਬਾਅਦ ਕੁਛ ਨਹੀਂ ਲੈਣਾ, ਨਾ ਦੁੱਧ, ਨਾ ਚਾਹ, ਨਾ ਆਪਾਂ ਨੇ ਕੋਈ ਫਰੂਟ ਖਾਣਾ। ਬਸ ਲਾਸਟ ਦੇ ਵਿੱਚ ਇੱਕ ਚਮਚਾ ਇਹ ਪਾਣੀ ਦੇ ਨਾਲ ਲੈ ਲੈਣਾ, ਨੋਰਮਲ ਪਾਣੀ ਦੇ ਨਾਲ। ਉਹ ਕਹਿੰਦੀ ਭਾਈ ਮੈਂ ਤਾਂ ਦਸਾਂ ਕੁ ਦਿਨਾਂ 'ਚ ਹੀ ਐਨ ਠੀਕ ਹੋ ਗਈ, ਮੈਨੂੰ ਤਾਂ ਇਹ ਬਿਮਾਰੀ ਰਹੀ ਨਹੀਂ ਹੈਗੀ, ਵੀ ਹੁਣ ਮੈਂ ਜਮਾਂ ਹੀ ਠੀਕ ਆ, ਨਾ ਮੇਰੇ ਕੋਲੋਂ ਸਮੈਲ ਆਉਂਦੀ ਆ ਅਤੇ ਨਾ ਜਿਹੜਾ ਮੇਰਾ ਬਾਥਰੂਮ ਲੀਕ ਹੁੰਦਾ ਸੀ ਵੀ ਵੀ ਨਾ ਉਹ ਮੇਰਾ ਹੁਣ ਬਾਥਰੂਮ ਲੀਕ ਹੁੰਦਾ, ਵੀ ਮੈਂ ਬਿਲਕੁਲ ਠੀਕ ਆ। ਵੀ ਇਹ ਹੈ ਇਹ ਮਰਦਾਂ ਲਈ ਵੀ ਇਹੀ ਚੀਜ਼ ਆ ਅਤੇ ਲੇਡੀ ਲਈ ਵੀ ਇਹੀ ਚੀਜ਼ ਆ। ਦੇਖੋ, ਜੇ ਕਿਸੇ ਵੀ ਤੁਹਾਡੇ ਵੀ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਸੇ ਆਸ ਗੁਆਂਢ ਦੇ ਵਿੱਚ ਇਹ ਬਿਮਾਰੀ ਹੈਗੀ ਆ ਤਾਂ ਇਹ ਤੁਸੀਂ ਦੱਸ ਸਕਦੇ ਹੋ ਹਰ ਇੱਕ ਨੂੰ। ਦੇਖੋ, ਮੈਨੂੰ ਉਹਨੇ ਦੱਸਿਆ ਅਤੇ ਮੈਂ ਤੁਹਾਨੂੰ ਦੱਸਤਾ, ਹੈ ਕਿ ਨਹੀਂ? ਦੇਖੋ, ਕਿਸੇ ਦਾ ਭਲਾ ਹੋ ਜਾਵੇ। ਹੁਣ ਉਹ ਵੈਦ ਦਾ ਨਾਂ ਤਾਂ ਮੈਨੂੰ ਵਿਚਾਰੇ ਦਾ ਪਤਾ ਨਹੀਂ, ਨਾ ਉਹ ਮੈਂ ਉਹ ਤੋਂ ਪੁੱਛਿਆ ਹੈ ਕਿ ਨਹੀਂ, ਆਪਾਂ ਐਵੇਂ ਕੋਈ ਝੂਠ ਬੋਲੀਏ, ਪਰ ਇੰਨੀ ਜ਼ਰੂਰ ਉਹਨੇ ਮੈਨੂੰ ਦੱਸਿਆ ਸੀ ਵੀ ਇਹ ਚੀਜ਼ਾਂ ਨੇ। ਉਹ ਮੈਨੂੰ ਕਹਿੰਦੀ ਤੂੰ ਵੀਡੀਓ ਪਾਉਣੀ ਹੁੰਦੀ ਆ, ਤੂੰ ਵੀਡੀਓ ਪਾ ਦੀ ਵੀ ਕਿਸੇ ਹੋਰ ਦਾ ਭਲਾ ਹੋ। ਉਹ ਕਹਿੰਦੀ ਮੈਂ ਤਾਂ ਦੁਬਾਰਾ ਗਈ ਵੀ ਨਹੀਂ ਉਹਦੇ ਕੋਲੇ, ਡਾਕਟਰ ਕੋਲੇ, ਵੈਦ ਕੋਲੇ। ਕਹਿੰਦੀ ਮੈਂ ਨਹੀਂ ਮੁੜ ਕੇ ਦੁਬਾਰਾ ਗਈ, ਮੇਰਾ ਮੁੰਡਾ ਹੀ ਉਹਦੇ ਕੋਲੇ ਗਿਆ ਸੀ ਅਤੇ ਕਹਿੰਦੀ ਉਹ ਉਹਨੇ ਬਿਮਾਰੀ ਦੱਸ ਕੇ ਕਹਿੰਦੀ ਮੈਨੂੰ ਲਿਆ ਤਾ, ਉਹ ਨੁਕਤਾ ਦੱਸਤਾ, ਕਹਿੰਦੀ ਚੂਰਨ ਜਿਹਾ ਬਣਿਆ ਸੀ, ਕਹਿੰਦੀ ਉਹ ਕਹਿੰਦਾ ਵੀ ਆਹ ਚਾਰੇ ਚੀਜ਼ਾਂ ਦਾ ਦੇ ਦਿਓ ਤਾਂ ਠੀਕ ਹੋ ਜੂਗੀ। ਅਤੇ ਕਹਿੰਦੀ ਮੈਂ ਤਾਂ ਭਾਈ ਟੱਲੀ ਵਰਗੀ ਹੋ ਗਈ ਠੀਕ ਆ, ਤਾਂ ਅਸੀਸਾਂ ਦਿੰਦੀ ਆ ਬਾਹਲੀਆਂ, ਹੈ ਕਿ ਨਹੀਂ? ਇੱਕ ਨੇ ਜੇ ਤੁਹਾਨੂੰ ਦੇਖੋ ਯਕੀਨ ਆ, ਭਰੋਸਾ, ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਅੱਗੇ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਭਲਾ ਹੋ ਜਾਵੇ। ਦੇਖੋ, ਨਾ ਤਾਂ ਸ਼ੇਅਰ 'ਚ ਤੁਹਾਡਾ ਕੁਛ ਜਾਣਾ, ਨਾ ਲਾਇਕ ਕਰਨਾ, ਨਾ ਕਮੈਂਟ ਕਰਨ ਨਾਲ। ਦੇਖੋ, ਇਹ ਤਾਂ ਇੱਕ ਸਿਰਫ ਹੌਸਲਾ ਵਧਾਈ ਹੁੰਦੀ ਹੈ, ਇਹਦੇ ਵਿੱਚ ਹੋਰ ਕੁਛ ਨਹੀਂ ਹੁੰਦਾ ਹੈਗਾ। ਲਾਇਕ ਕਮੈਂਟ ਕਰੇ ਬਿਨਾਂ ਵੀਡੀਓ ਨਾ ਛੱਡਿਆ ਕਰੋ। ਦੇਖੋ, ਇਹਦੇ ਵਿੱਚ ਕੀ ਹੁੰਦਾ, ਹਾਂਜੀ ਚੰਗਾ ਜੀ, ਬਸ ਇਹੀ ਕਹਿ ਦੇਣਾ ਹੁੰਦਾ, ਹੋਰ ਤਾਂ ਕੁਛ ਨਹੀਂ ਹੁੰਦਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।